Start.
Good morning butterfly. Good morning. ਅੱਜ ਬਹੁਤ ਹੀ ਅੱਛਾ ਲੱਗ ਰਿਹਾ ਹੈ, ਸਵੇਰੇ ਸਵੇਰੇ ਸਾਰੇ ਜਿਸ ਤਰ੍ਹਾਂ ਗੁਲਾਬ ਦੀ ਤਰ੍ਹਾਂ ਖਿੜੇ ਹੋਏ ਨੇ, ਕਿਉਂਕਿ ਸਾਡੇ ਜਿਹੜੇ ਨੀਲਮ ਸਹਿਗਲ ਜੀ, ਇਹ ਸਰਦਾਰਨੀ ਨੀਲਮ ਸਹਿਗਲ ਜੀ ਤੇ ਇਹ ਉਹਨਾਂ ਦੇ ਇਹ ਸਰਦਾਰ ਤਰਲੋਚਨ ਸਿੰਘ ਜੀ ਸਹਿਗਲ, ਤਰਲੋਕ ਸਿੰਘ ਜੀ ਸਹਿਗਲ, ਉਹਨਾਂ ਦੇ ਵਿਆਹ ਦੀ ਸਾਲਗਿਰਹ ਜੀ। ਮੈਂ ਵਿਆਹ ਦੀ ਸਾਲਗਿਰਹ ਤੇ ਕਲੈਪਿੰਗ ਨਾਲ ਉਹਨਾਂ ਦਾ ਸਵਾਗਤ ਕਰਾਂਗਾ, ਕਿਉਂਕਿ ਬਹੁਤ ਹੀ ਖੂਬਸੂਰਤ। ਇਹ ਤੁਹਾਡੀ ਤੁਹਾਡੀ ਤਾੜੀਆਂ ਵਿੱਚ ਆਵਾਜ਼ ਨਹੀਂ ਆਈ। ਤੇ
ਇਹ ਸਾਰੇ ਹੱਥ ਹੀ ਲਿਫਾਫੇ ਨੇ ਜੀ।
ਖੂਬਸੂਰਤ ਜੋੜੀ ਹੈ। ਅੱਜ ਮੈਂਨੇ ਮੈਂਨੇ ਫੇਸਬੁੱਕ ਦੇ ਉੱਪਰ ਵੀ ਇਹ ਪੋਸਟ ਪਾਈ ਹੈ। ਮੈਂ ਆਪ ਸਾਰਿਆਂ ਨੂੰ ਕਹਾਂਗਾ ਕਿ ਉਸ ਪੋਸਟ ਤੇ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ, ਕਿਉਂਕਿ ਅਜਿਹੇ ਲੋਕ ਦੁਨੀਆ ਨੂੰ ਚਾਹੀਦੇ ਆ ਜੀ, ਜਿਹੜੇ ਲੋਕ ਹੱਸਦੇ ਵਸਦੇ ਰਹਿਣ। ਜਦੋਂ ਆਪਾਂ ਲੋਕਾਂ ਵਿੱਚ ਖੁਸ਼ੀਆਂ ਵੰਡਦੇ ਆ ਤੇ ਪ੍ਰਮਾਤਮਾ ਦਸ ਗੁਣਾ ਉਹਨਾਂ ਨੂੰ ਕਰਕੇ ਦੇ ਦਿੰਦਾ ਹੈ। ਤੁਸੀਂ ਦੇਖ ਰਹੇ ਹੋ ਜਿਵੇਂ ਨੀਲਮ ਸਹਿਗਲ ਜੀ ਇਸ ਸਮੇਂ ਵੀ ਇਹ ਆਪਣੀ ਸਹੇਲੀਆਂ ਨਾਲ ਤੇ ਆਪਣੇ ਫਿਟਨੈਸ ਲਵਰ ਪੰਜਾਬ ਗਰੁੱਪ ਨਾਲ ਵੀ ਤੇ ਬਾਰਾਂਦਰੀ ਦੇ ਹੋਰ ਜਿਹੜੇ ਸੈਰ ਪ੍ਰੇਮੀ ਨੇ, ਅੱਜ ਸਾਰਿਆਂ ਨੇ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਜੀ, ਕਿਉਂਕਿ ਜਿਹੜਾ ਬੰਦਾ ਖੁਸ਼ ਰਹਿੰਦਾ ਹੈ, ਉਸ ਨੂੰ ਪੂਰੀ ਦੁਨੀਆ ਹੀ ਉਹਦੀ ਖੁਸ਼ੀਆਂ ਵਿੱਚ ਸ਼ਾਮਿਲ ਹੁੰਦੀ ਹੈ। ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਇਹਨਾਂ ਦੀ ਜੋੜੀ ਸਦਾ ਸਲਾਮਤ ਰਹੇ, ਸਦਾ ਇਦਾਂ ਹੀ ਖੁਸ਼ ਰਹੇ। ਤੇ ਇਹ ਜਦੋਂ ਕਲੈਪਿੰਗ, ਜ਼ੋਰਦਾਰ ਕਲੈਪਿੰਗ ਕੀਤੀ ਜਾਵੇ। ਜਦੋਂ ਪੰਜਾਹ ਵਿਆਹ ਦੀ ਹੁਣ ਚੁਤਾਲੀ ਸਾਲ ਹੋ ਗਏ ਅੱਜ, ਜਦੋਂ ਪੰਜਾਹ ਸਾਲ ਹੋ ਜਾਣ, ਇਹ ਸਾਡੇ ਪੂਰਨ ਸਵਾਮੀ ਜੀ ਨੇ ਵੀ ਕਿਹਾ ਕਿ ਬਾਰਾਂਦਰੀ ਗਾਰਡਨ ਵਿੱਚ ਇੱਕ ਵੱਡਾ ਟੈਂਟ ਲਗਾਈਓ, ਕਿਉਂਕਿ ਤੁਹਾਨੂੰ ਐਪਰੀਸ਼ੀਏਟ ਕਰਨ ਵਾਲੇ ਬਹੁਤ ਲੋਕ ਨੇ, ਕਿਉਂਕਿ ਤੁਸੀਂ ਮਹਿਲਾਵਾਂ ਵਾਸਤੇ ਵੀ ਕੰਮ ਕਰਦੇ ਹੋ। ਜਿਹੜੇ ਤੀਜ ਤਿਉਹਾਰ ਹੁੰਦੇ ਆ, ਬਟਰਫਲਾਈ ਹਰ ਜਿਹੜੇ ਤੀਜ ਤਿਉਹਾਰ ਮਨਾਉਂਦੇ ਆ, ਤੁਸੀਂ ਵਧਾਈ ਦੇ ਪਾਤਰ ਹੋ। ਮੈਂ ਚਾਹਾਂਗਾ ਕਿ ਹੋਰ ਵੀ ਮਹਿਲਾਵਾਂ ਤੁਹਾਡੇ ਨਾਲ ਜੁੜਨ ਤੇ ਅੱਜ ਦੇ ਵਿਆਹ ਦੀ ਸਾਲਗਿਰਹ ਤੇ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕ। happyanniversary ਜੀ।
आ, मैडम ग- भजन गाना बहुत अच्छा गाती है, आप गाइए, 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 गाइए।
बार बार दिन ये
आए, बार बार दिल ये गाए, तुम जियो हजारों साल, ये मेरी है आरज़ू। मैरिज एनिवर्सरी नीलम सहगल जी, मैरिज एनिवर्सरी नीलम सहगल जी, मैरिज एनिवर्सरी नीलम सहगल जी, मैडम नीलम। और सबसे खुशी की बात है, मुझे सबसे बताओ, आज बारादरी में सबसे खूबसूरत कौन लग रहा है?
ਠੀਕ ਹੈ, ਬਹੁਤ ਬਹੁਤ ਧੰਨਵਾਦ।
ये बारादरी के महारानी
Thank you, thank you. Vishwa laughing Guru plus silent.